ਮੇਰੀ ਦੁਕਾਨ ਦੇ ਤੋਂ ਫਰ ਅੱਡੇ ਚ ਕਰਾਈ ਹੋਈ ਸੀ ਬੱਚੇ ਨੂੰ ਗੁਰਵਿੰਦਰ ਸਿੰਘ ਨੂੰ ਉੱਥੇ ਜਾਂ ਸੁਭਾਸ਼ ਤੇ ਆ ਕੇ ਉਹ ਬੰਦੇ ਨੇ 12 ਦਾਤ ਕਰੀ ਮਾਰ ਨਾ ਪਏ ਮਾਰ ਤੋਂ ਜਾਨ ਮਸਾ ਬਚਾਈ ਜਿਹੜੇ ਉਹਦੇ ਨਾਲ ਬੰਦੇ ਬੈਠੇ ਸੀ ਉਹਨਾਂ ਦੇ ਵੀ ਸੱਟਾਂ ਮਾਰੀ ਆ ਨਾ ਬਸ ਅਸੀਂ ਦੁਕਾਨ ਚ ਆਪਦਾ ਸਮਾਨ ਲਗਾਉਂਦੇ ਪਏ ਸੀ ਲਗਾਉਂਦੇ ਸੀ ਬੰਦੇ ਕਸਟਮਰ ਆਏ ਹੋਏ ਸੀ ਸਾਨੂੰ ਕੁਝ ਨਹੀਂ ਪਤਾ ਲੱਗਿਆ ਗਿਆ ਹੈਗਾ ਮੁੰਡੇ ਆਏ ਉਹਨਾਂ ਕੋਲ ਕਿਰਪਾਨਾਂ ਸੀ ਸਾਡੇ ਆ ਕੇ ਮਾਰਨ ਲੱਗੇ ਅਸੀਂ ਬਥੇਰਾ ਪੁੱਛਿਆ ਵੀ ਤੁਸੀਂ ਕੌਣ ਹੋ ਉਹਨਾਂ ਨੇ ਕੁਝ ਨਹੀਂ ਪੁੱਛਿਆ ਮਾਰਨ ਦੇ ਸਿੰਸਲੇ ਚ ਆਏ ਸੀ ਅਸੀਂ ਮੈਂ ਉਥੋਂ ਬੜਾ ਔਖਾ ਜਾਣ ਛੱਡਾ ਕੇ ਭੱਜਿਆ ਹਾਂਜੀ ਜਿਹੜੀ ਇਹ ਅੱਜ ਲੜਾਈ ਹੋਈ ਹੈ ਜੀ ਇਹ ਕਿਵੇਂ ਹੋਈ ਹੈ ਕੀ ਸਾਰੀ ਘਟਨਾ ਜੀ ਦੱਸੋਗੇ ਹਾਂਜੀ ਦੱਸਾਂਗੇ ਹਾਂਜੀ ਹਾਂਜੀ ਪਰਮਜੀਤ ਸਿੰਘ ਮੈਂ ਪਿੰਡ ਛਾਪੜਾ ਮੇਰੀ ਦੁਕਾਨ ਦੇ ਤੋਂ ਫਰ ਅੱਡੇ ਚ ਕਰਾਈ ਹੋਈ ਸੀ ਬੱਚੇ ਨੂੰ ਗੁਰਵਿੰਦਰ ਸਿੰਘ ਨੂੰ ਇਹਨੂੰ ਉੱਥੇ ਅਨੁਸ਼ਾਸਨ ਆ ਕੇ ਬੰਦੇ ਨੇ ਬਾਹਰ ਨਤ ਕਰੀ ਮਾਰ ਨਾ ਪਏ ਕਿ ਮਾਰ ਤੋਂ ਜਾਨ ਮਸਾ ਬਚਾਈ ਜਿਹੜੇ ਉਹਦੇ ਨਾਲ ਬੰਦੇ ਬੈਠੇ ਸੀ ਉਹਨਾਂ ਦੇ ਵੀ ਸੱਟਾਂ ਮਾਰੀ ਇਹਨਾਂ ਨੇ ਇੱਕ ਡਕੌਂਡੇ ਦਾ ਬੰਦਾ ਸੀਗਾ ਇੱਕ ਹੋਰ ਨਾਲ ਭਿਆ ਸੀ ਸ਼ਾਪੁਰ ਦਾ ਇੱਕ ਲਾਉਟ ਦਾ ਸੀ ਇਹ ਜਿੰਨਾਂ ਦੇ ਮਾਰੇ ਕਿ ਇਹ ਮੇਰੀ ਸੁਣਾਈ ਹੋਣੀ ਚਾਹੀਦੀ ਆ ਮੇਰਾ ਇੱਕੋ ਇੱਕੋ ਬੇਟਾ ਹੈ ਬਹੁਤ ਇਹਨਾਂ ਨੇ ਟੱਕਾ ਕੀਤਾ ਕਿੰਨੇ ਕ ਬੰਦੇ ਸੀਗੇ ਜੀ ਉਹ ਸੀਗੇ ਬੰਦੇ ਜੀ 10 12 ਬੰਦੇ ਸੀਗੇ ਕੋਈ ਮੂੰਹ ਬੰਨੇ ਹੋਏ ਸੀਗੇ ਮੋਟਰਸਾਈਕਲਾਂ ਤੇ ਆਏ ਨੇ ਉਹਨਾਂ ਦੀਆਂ ਪਲੇਟਾਂ ਵੀ ਕਹਿੰਦੇ ਖੋਲੀਆਂ ਹੋਈਆਂ ਸੀਗੀਆਂ ਮੋਟਰਸਾਈਕਲਾਂ ਦੀਆਂ ਕਿ ਬਹੁਤ ਜ਼ਿਆਦਾ ਟੱਕਾ ਕਰ ਰਹੇ ਨੇ ਕਿ ਸਨਾਈ ਹੋਣੀ ਚਾਹੀਦੀ ਆ ਤੁਹਾਨੂੰ ਨਹੀਂ ਲੱਗਦਾ ਜੀ ਇੱਕ ਬੰਦਾ ਆਪਦਾ ਕੰਮ ਕਰਦਾ ਤੇ ਉਹ ਦੁਕਾਨ ਦੇ ਵਿੱਚ ਸੇਫ ਨਹੀਂ ਹੈਗਾ ਜੀ ਅੱਜ ਦੇ ਟਾਈਮ 'ਚ ਇਹ ਦੁਕਾਨ ਦੇ ਵਿੱਚ ਵੀ ਜੇ ਮਤਲਬ ਭਾਈ ਮੈਨਦਾ ਨਹੀਂ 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 ਬਿਲਕੁਲ ਜੀ ਅੱਜ ਕੱਲ੍ਹ ਮੰਨ ਲਓ ਅਸੀਂ ਹੁਣ ਆਪਦੀਆਂ ਦੁਕਾਨਾਂ 'ਚ ਆਪਦੇ ਕੰਮਕਾਰ ਕਰਦੇ ਆ ਬਿਲਕੁਲ ਸੇਫ ਨਹੀਂ ਹੈ ਕਿ ਦਿਨ ਦੇ ਦਿਹਾੜੇ ਇੱਕ ਮਾਰਕੀਟ ਅੱਡੇ 'ਚ ਆ ਕੇ ਕੋਈ ਅਣਪਛਾਤੇ ਵਿਅਕਤੀ ਤੇਜ਼ ਤਾਰ ਹਥਿਆਰ ਨਾਲ ਮਾਰਨ ਦੀ ਕੋਸ਼ਿਸ਼ ਕਰਦੇ ਆ ਆਪਾਂ ਕਿੱਥੋਂ ਸੇਫ ਕਹਿ ਸਕਦੇ ਹਾਂ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਮੰਗ ਆ ਵੀ ਸਾਡੀ ਛੇਤੀ ਤੋਂ ਛੇਤੀ ਕਾਰਵਾਈ ਕੀਤੀ ਜਾਵੇ ਸਾਨੂੰ ਹਾਂ ਅਸੀਂ ਕੱਲ ਤੋਂ ਅੱਗੇ ਤੋਂ ਵੀ ਕੰਮ ਕਰਨਾ ਹੈ ਰੈਗੂਲਰ ਕਰਦੇ ਆ ਰਹੇ ਹਾਂ ਪਿਛਲੇ 7-8 ਸਾਲਾਂ ਤੋਂ ਅੱਗੇ ਵੀ ਕਰਨਾ ਹੈ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਅੱਗੇ ਤੋਂ ਵੀ ਇਹ ਚੀਜ਼ਾਂ ਤੋਂ ਗਰੇਜ ਹੋਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਹਾਂਜੀ ਬਾਈ ਜਿਹੜੀ ਅੱਜ ਤੁਹਾਡੇ ਨਾਲ ਲੜਾਈ ਦਾ ਝਗੜਾ ਹੋਇਆ ਕਿ ਮਸਲਾ ਕੀ ਸੀਗਾ ਜੀ? ਮਸਲਾ ਬਾਈ ਇਹ ਕੁਛ ਨਹੀਂ ਸੀ। ਬਸ ਅਸੀਂ ਦੁਕਾਨ 'ਚ ਆਪਦਾ ਸਮਾਨ ਲਵਾਉਂਦੇ ਵੇਸੇ ਲਗਾਉਂਦੇ ਸੀ। ਬੰਦੇ ਕਸਟਮਰ ਆਏ ਹੋਏ ਸੀ। ਸਾਨੂੰ ਕੁਛ ਨਹੀਂ ਪਤਾ ਲੱਗਿਆ ਹੈਗਾ ਮੁੰਡੇ ਆਏ ਉਹਨਾਂ ਕੋਲ ਕਿਰਪਾਨਾਂ ਸੀ ਸਾਡੇ ਆ ਕੇ ਮਾਰਨ ਲੱਗੇ ਅਸੀਂ ਬਥੇਰਾ ਪੁੱਛਿਆ ਵੀ ਤੁਸੀਂ ਕੌਣ ਹੋ ਉਹਨਾਂ ਨੇ ਕੁਝ ਨਹੀਂ ਪੁੱਛਿਆ ਮਾਰਨ ਦੇ ਸਿੰਸਲੇ ਚ ਆਏ ਸੀ ਅਸੀਂ ਮੈਂ ਉੱਥੋਂ ਬੜਾ ਔਖਾ ਜਾਨ ਛੱਡਾ ਕੇ ਭੱਜਿਆ ਭੱਜ ਕੇ ਜਾ ਕੇ ਮੇਰੇ ਮਗਰ ਵੀ ਭੱਜੇ ਨੇ ਮੇਰੇ ਇਹ ਕਿਰਪਾਨਾਂ ਸਿੱਧੇ ਮਾਰੀਆਂ ਨੇ ਇੱਥੇ ਹੱਥਾਂ ਉੱਥਾਂ ਤੇ ਸਭ ਕਿਤੇ ਮਾਰੀਆਂ ਆਉਂ ਜਾਂਦੇ ਮੈਂ ਭੱਜ ਕੇ ਜਦੋਂ ਉੱਥੇ ਜਾ ਕੇ ਬਹੁਤ ਔਖੀ ਜਾਨ ਬਚਾਈ ਆ ਨਾਲ ਕੋਈ ਹੋਰ ਵੀ ਸੀ ਤੁਹਾਡੇ ਨਾਲ ਉੱਥੇ ਮੁੰਡੇ ਹੋਰ ਵੀ ਸੀ ਦੋ ਤਿੰਨ ਦੇ ਹੋਰ ਦੇ ਵੀ ਮਾਰ ਕੇ ਗਏ ਨੇ ਜਿਹੜਾ ਉਹਨਾਂ ਨਾਲ ਨੂੰ ਜਾਂਦਾ ਸੀ ਹਰੇਕ ਦੇ ਮਾਰਦੇ ਸੀ ਕੋਈ ਪੁਰਾਣਾ ਲੜਾਈ ਝਗੜਾ ਹੋਵੇ ਤੁਹਾਡਾ ਕੋਈ ਲੜਾਈ ਝਗੜਾ ਤਾਂ ਵੈਸੇ ਕੋਈ ਨਹੀਂ ਹੈਗਾ ਸਾਰੇ ਠੀਕ ਸੀ ਕੋਈ ਹੋਰ ਲੈਣ ਦੇਣ ਦਾ ਕੋਈ ਤੁਹਾਡਾ ਮਸਲਾ ਹੋਵੇ ਕਿਸੇ ਨਾਲ ਲੈਣ ਦੇਣ ਨਹੀਂ ਸੀ ਸਰਚ ਵੀ ਸੱਟ ਲੱਗੀ ਐ ਸਰਚ ਬਹੁਤ ਜ਼ਿਆਦੀ ਸੱਟ ਬਚੀ ਐ ਟਾਂਕੇ ਵੀ ਲੱਗੇ ਆ ਟਾਂਕੇ ਵੀ ਲੱਗੇ ਹੋਏ ਨੇ ਤੁਸੀਂ ਕੋਈ ਪੁਲਿਸ ਕੰਪਲੀਟ ਕਰਤੀ ਐ ਪੰਚ ਕਾਂ ਬੜਾ ਕਰਤੀ ਜੀ ਕਿ ਮੰਗੀ ਕਰਦੇ ਹੋ ਮੰਗ ਪ੍ਰਸ਼ਾਸਨ ਤੋਂ ਸਹੀ ਮੰਗ ਕਰਦੇ ਆ ਮਿਸਾਨੂਨ ਸਾਹਿਬ ਮੈਂ ਹਾਂਜੀ ਵੀਰ ਜਿਹੜੀ ਅੱਜ ਘਟਨਾ ਹੋਈ ਹੈ ਤੁਸੀਂ ਨਾਲ ਸੀਗੇ ਤੇ ਕੀ ਮਸਲਾ ਕੀ ਸੀਗਾ ਜੀ ਵੀਰੇ ਅਸੀਂ ਆਪਦੀ ਦੁਕਾਨ 'ਚ ਕੰਮ ਕਰ ਰਹੇ ਸੀ ਅਣਪਛਾਤੇ ਵਿਅਕਤੀ ਆਏ ਸੇ ਸਾਡੇ ਕੋਲ ਉੱਥੇ ਜਿਹੜੇ ਮਤਲਬ ਸਮਾਨ ਲੈਣ ਆਇਆ ਇਹ ਬੰਦੇ ਵੀ ਸੀ ਉੱਥੇ ਅਣਪਛਾਤੇ ਵਿਅਕਤੀ ਨੇ ਤੇਜ਼ ਤਾਰ ਹਥਿਆਰ ਨਾਲ ਬਿਨਾਂ ਕੁਝ ਪੁੱਛੇ ਤੋਂ ਸਾਡੇ ਤੇ ਹਮਲਾ ਕਰਤਾ ਜਾਨੋਂ ਮਾਰਨ ਦੇ ਮਕਸਦ ਨਾਲ ਆਏ ਸੀ ਬਹੁਤ ਔਖੀ ਭੱਜ ਕੇ ਉੱਥੋਂ ਆਪਦੀ ਜਾਨ ਬਚਾਈ ਆ ਮਾਰਨ ਦੇ ਮਕਸਦ ਨਾਲ ਆਏ ਸੀ ਉਹਨਾਂ ਨੇ ਕੁਝ ਨਹੀਂ ਸੋਚਿਆ ਕੁਛ ਨਹੀਂ ਪੁੱਛਿਆ ਸਿਰਫ ਸਾਡੇ ਤੇਜਦਾਰ ਹਥਿਆਰਾਂ ਨਾਲ ਹਮਲਾ ਕਰਿਆ ਕੋਈ ਪਛਾਣ ਵਿੱਚੋਂ ਆਇਆ ਉਹਨਾਂ ਚ ਵੀਰੇ ਪਛਾਣ ਨਹੀਂ ਪਰ ਸਾਡੀ ਦੁਕਾਨ ਤੇ ਸੀਸੀਟੀਵੀ ਕੈਮਰੇ ਲੱਗੇ ਸੀ ਫੋਟੋ ਜਿਸੀਂ ਸਾਰੀਆਂ ਵਾਇਰਲ ਕਰਤੀਆਂ ਉਹ ਸਭ ਕੁਝ ਦੇ ਚੁੱਕੇ ਆ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਸਾਡੀ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਪ੍ਰਸ਼ਾਸਨ ਲੱਗਿਆ ਵੀ ਹੋਇਆ ਪਰ ਅਸੀਂ ਛੇਤੀ ਤੋਂ ਛੇਤੀ ਕਾਰਵਾਈ ਦੀ ਮੰਗ ਕਰਦੇ ਕਿੰਨੇ ਕ ਵਜੇ ਦਾ ਇਹ ਘਟਨਾ ਸੀਗੀ ਤਕਰੀਬਨ ਦੁਪਹਿਰੇ ਸਵਾ 2 ਵਜੇ ਦਿਨ ਦਿਹਾੜੇ ਦਿਨ ਦੇ ਵਿੱਚ ਦਿਨ ਦੇ ਦੁਪਹਿਰੇ ਚ ਕੰਮ ਹੋਇਆ ਹੈ ਦੇਖੋ ਕਿੰਨੀ ਸ਼ਰਮਚਾਰ ਕਰ ਦੇਣ ਵਾਲੀ ਘਟਨਾ ਕੋਈ ਪੁਰਾਣਾ ਕੋਈ ਲੜਾਈ ਝਗੜਾ ਉਹ ਨਾਲ ਵੀਰ ਜੀ ਕਿਸੇ ਨਾਲ ਕੋਈ ਸਾਡਾ ਕੋਈ ਲੈਣ ਦੇਣ ਦਾ ਕੋਈ ਪੁਰਾਣਾ ਝਗੜਾ ਨਹੀਂ ਸੀ ਅਸੀਂ ਆਪਦਾ ਕੰਮ ਕਰਦੇ ਆ ਮਿਹਨਤ ਕਰਦੇ ਆ ਕੋਈ ਅਸੀਂ ਕਿਸੇ ਨਾਲ ਕੋਈ ਝਗੜੇ ਦਾ ਸਾਡਾ ਕੋਈ ਉਹ ਹੈ ਨਹੀਂ ਸੀ ਦੁਕਾਨਦਾਰ ਕੋਲ ਤੋਂ ਬਣਾ ਕੋਈ ਹੋਰ ਵੀ ਮੁੰਡਾ ਉੱਥੇ ਸੀਗਾ ਕੋਈ ਜਿਹਦੇ ਸੱਟਾਂ ਲੱਗੀਆਂ ਜਾਂ ਕੋਈ ਵੀਰ ਜੀ ਸਾਡਾ ਇੱਕ ਮਤਲਬ ਦੋਸਤ ਸਾਡੇ ਨਾਲ ਕੰਮ ਕਰਦਾ ਹੋਵੇ ਉਹ ਵੀ ਉੱਥੇ ਸੀ ਉਹਦੇ ਵੀ ਕਾਫੀ ਜ਼ਿਆਦਾ ਸੱਟਾਂ ਵੱਜੀਆਂ ਮੇਰਾ ਬ੍ਰਦਰ ਆ ਇਹਦੇ ਵੀ ਸਿਰਚੇ ਵੀ ਮਾਰੀਆਂ ਉਹਨਾਂ ਨੇ ਉਹਨਾਂ ਕੋਲ ਉਹ ਲੋਹੇ ਦੇ ਕਾਪੇ ਕਿਰਪਾਨਾਂ ਵਰਦੀ ਸੀ ਉਹਨਾਂ ਨਾਲ ਹਮਲੇ ਕੀਤੇ ਨੇ ਤੇ ਸਿਰਚ ਮਾਰੀਆਂ ਨੇ ਬਾਹਾਂ ਤੇ ਮਾਰੀਆਂ ਨੇ ਇਹ ਤਾਂ ਐ ਮੰਨ ਲਓ ਕਿਸਮਤ ਚੰਗੀ ਸੀ ਭੱਜ ਕੇ ਬਚਿਆ ਜੀ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਮਾਰਨ ਕੋਈ ਸਿਰ ਤੇ ਗੁੱਦੀ ਸਾਡ ਕੋਈ ਟਾਂਕੇ ਵੀ ਲੱਗੇ ਨੇ ਟਾਂਕੇ ਲੱਗੇ ਹੋਏ ਨੇ ਸਿਰ 'ਚ ਹੁਣ ਅਸੀਂ ਟੀ ਸ扫描 ਕਰਵਾਇਆ ਦੇਖਦੇ ਆ ਅੱਗੇ ਹੁਣ ਕੀ ਆਉਂਦਾ